ਪੰਜਾਬ ਪੁਲਿਸ, ਆਹ ਦੇਖੋ ਜੀ, ਐਂਟੀ ਰਾਇਟ ਪੰਜਾਬ ਪੁਲਿਸ। ਤੁਸੀਂ ਬਾਈ ਜੀ ਪੰਜਾਬ ਪੁਲਿਸ ਦੇ ਹੋ, ਕਿਉਂ ਆਏ ਹੋ ਇੱਥੇ? ਆਹ ਡੰਡਾ ਤੁਹਾਡੇ ਕੋਲ ਪਲਾਸਟਿਕ ਦਾ ਫੜਿਆ ਹੋਇਆ, ਇਹ ਕਿਉਂ ਆਏ ਹੋ?
ਸਰ ਯਾਰ ਬੁਲਾਇਆ ਤਾਂ ਹੀ ਆਏ ਹਾਂ।
ਆਹ ਐਂਟੀ ਰਾਇਟ ਪੰਜਾਬ ਪੁਲਿਸ, ਇਹ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ। ਆਹ ਜਿਹੜੇ ਡੰਡੇ ਨੇ, ਇਹਨਾਂ ਨੇ ਮਾਰ-ਮਾਰ ਕੇ ਸਾਡੀਆਂ ਲਾਸ਼ਾਂ ਪਾਣੀਆਂ ਨੇ।
ਮਾਰੇ ਬਾਈ, ਆ ਦੇਖੋ, ਇਹ ਆ ਆ ਦੇਖੋ, ਆ ਦੇਖੋ ਮਾਰਿਆ ਵਾ, ਆ ਦੇਖੋ, ਆ ਦੇਖੋ ਡੰਡਾ ਮਾਰਿਆ ਵਾ, ਆ ਦੇਖੋ।
ਆਹ ਦੇਖੋ, ਆਹ ਪੰਜਾਬ ਪੁ- ਬਾਈ ਦੱਸੋ ਤੁਸੀਂ ਬੈਠੋ ਰਹੋ ਸਰ, ਸਰ ਆਪ ਬੈਠੋ, ਆਪ ਬੈਠੋ। ਬੇਨਤੀ ਕਰਨਾ ਚਾਹੁੰਦਾ, ਦੋਗਲੇ ਚਿਹਰੇ ਨਾ ਦਿਖਾਓ, ਇੱਕ ਰਹੋ। ਸਾਨੂੰ ਸਾਡੀ ਸਟੇਟ ਮਾਰਨ ਤੇ ਲੱਗੀ ਹੋਈ ਆ, ਸਾਨੂੰ ਸੈਂਟਰ ਮਾਰਨ ਤੇ ਲੱਗਿਆ ਹੋਇਆ। ਅਸੀਂ ਜਾਈਏ ਕਿੱਥੇ ਯਾਰ? ਸ਼ਰਮ ਆਉਣੀ ਚਾਹੀਦੀ ਆ।
ਇਹ ਭਾਜੀ ਪੰਜਾਬ ਪੁਲਿਸ ਨੇ ਮਾਰੇ ਤੁਹਾਡੇ?
ਪੰਜਾਬ ਪੁਲਿਸ ਨੇ ਮਾਰੇ ਆ। ਪੰਜਾਬ ਬਾਈ, ਤੁਹਾਨੂੰ ਕਿਹਨੇ ਕਿਹਨੇ ਭੇਜਿਆ ਜੀ ਉਰੇ? ਨਹੀਂ ਭੇਜਿਆ ਕਿਹਨੇ ਭੇਜਿਆ ਤੁਹਾਨੂੰ ਦੱਸੋ ਬਾਈ, ਭੇਜਿਆ ਕਿਹਨੇ? ਇਹ ਨਾਮ ਤਾਂ ਦੱਸ ਦਿਓ ਕਿਹਨੇ ਭੇਜਿਆ। ਕੋਈ ਜਵਾਬ ਹੀ ਨਹੀਂ। ਮੁੰਡਿਓ, ਆ ਪੰਜਾਬ ਪੁਲਿਸ ਸਾਨੂੰ ਛਿੱਤਰ ਮਾਰਨ ਵਾਸਤੇ ਭੇਜੀ ਆ ਬਾਈ। ਇਹ ਡਾਂਗ ਕਾਹਦੇ ਫੜੀ ਆ? ਪੰਜਾਬ ਪੁਲਿਸ ਦੇ ਉਹਨਾਂ ਤੁਹਾਡੀ ਨਹੀਂ ਨਹੀਂ ਇੱਕ ਮਿੰਟ, ਤੁਹਾਡੀ ਗਲਤੀ ਨਹੀਂ ਆ, ਗਲਤੀ ਭਗਵੰਤ ਮਾਨ ਦੇ ਦੋਗਲੇ ਚਿਹਰੇ ਦੀ ਆਓ ਪੁਰਨੀ ਹੈ।
ਪੰਜਾਬ ਪੁਲਿਸ ਦੀ ਆ। ਆਹ ਦੇਖ ਬਾਈ ਨੇ ਡਾਂਗ ਫੜੀ ਹੋਈ ਆ। ਆਹ ਦੇਖੋ, ਇਹ ਭਗਵੰਤ ਮਾਨ ਨੇ ਭੇਜੇ ਹੋਏ, ਦੇਖ ਲਓ। ਉਹ ਕਹਿੰਦਾ ਰਸਤੇ ਖੋਲਦੇ।
ਇਹ ਡਿਊਟੀ ਦੇ ਪ੍ਰਬੰਧ ਨੇ, ਪਰ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਪੰ- ਚੰਡੀਗੜ੍ਹ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫਾੜਨ ਵਾਸਤੇ ਖੜੇ ਕੀਤੇ ਨੇ। ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਇਹ ਦੋਗਲੀਆਂ ਗੱਲਾਂ ਕਿਉਂ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ? ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ, ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ? ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਅਸੀਂ ਵੀ ਇਹਨਾਂ ਵਾਂਗੂ ਬਣਨਾ ਚਾਹੁੰਦੇ ਹਾਂ, ਪਰ ਅਸੀਂ ਇੱਥੋਂ ਹੀ ਪੜ੍ਹ ਕੇ ਬਣਾਂਗੇ ਜੇ ਸੈਨੇਟ ਬਹਾਲ ਹੋਊਗਾ।
किसी के साथ आए हैं कि
ड्यूटी है सर, ड्यूटी है। ये देखो, ये देखो, अब ये अगर मेरे मारेंगे सर, मेरी तो चमड़ी उतर के इसके साथ चल जाएगी।